ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੇਰੀ ਵੀਡੀਓ ਦੇ ਥੱਲੇ ਕਮੈਂਟ ਵੀ ਕਰਦੇ ਨੇ, ਮੈਨੂੰ ਪਰਸਨਲੀ ਫੋਨ ਵੀ ਕਰਦੇ ਨੇ ਤੇ ਉਹ ਮੈਨੂੰ ਮੈਸੇਜ ਵੀ ਕਰਦੇ ਨੇ, ਇੰਸਟਾਗ੍ਰਾਮ ਤੇ ਵੀ ਮੈਨੂੰ ਮੈਸੇਜ ਕਰਦੇ ਨੇ। ਉਹਨਾਂ ਦੇ ਜ਼ਿਆਦਾਤਰ ਮਤਲਬ ਵੀ ਇਹੀ ਕਮੈਂਟ ਹੁੰਦਾ ਵਾ, ਇਹੀ ਚੀਜ਼ ਪੁੱਛਦੇ ਨੇ। ਉਹ ਕਹਿੰਦੇ ਕਿ ਵੀਰ ਜੀ, ਸਾਨੂੰ ਨਾ ਮਤਲਬ ਵੀ ਐਡੀਟਿੰਗ ਨਹੀਂ ਕਰਨੀ ਆਉਂਦੀ ਹੈਗੀ, ਅਸੀਂ ਐਡੀਟਿੰਗ ਕਿਵੇਂ ਕਰੀਏ? ਉਹ ਕਹਿੰਦੇ ਵੀ ਸਾਡੇ ਕੋਲ ਲੈਪਟਾਪ ਤਾਂ ਹੈ ਨਹੀਂ, ਵੀ ਤੁਸੀਂ ਤਾਂ ਜਦੋਂ ਵੀ ਕੋਈ ਵੀ ਵੀਡੀਓ ਬਣਾਉਂਦੇ ਹੋ ਸਕਰੀਨ ਰਿਕਾਰਡਿੰਗ ਦੀ ਜਾਂ ਕੁਛ ਤੁਸੀਂ ਦੱਸਦੇ ਹੋ ਵੀ ਮਤਲਬ ਤੁਸੀਂ ਪੀਸੀ ਦੇ ਉੱਤੇ ਜਾਂ ਫਿਰ ਤੁਸੀਂ ਲੈਪਟਾਪ ਦੇ ਉੱਤੇ ਦੱਸਦੇ ਹੋ, ਵੀ ਸਾਡੇ ਕੋਲ ਲੈਪਟਾਪ ਤਾਂ ਹੈ ਨਹੀਂ, ਨਾ ਸਾਡੇ ਕੋਲ ਪੀਸੀ ਹੈਗਾ, ਸਾਡੇ ਕੋਲ ਸਿਰਫ ਇੱਕ ਐਂਡਰੋਇਡ ਫੋਨ ਆ ਜਾਂ ਫਿਰ ਸਾਡੇ ਕੋਲ ਆਈਫੋਨ ਆ, ਵੀ ਅਸੀਂ ਉਹਦੇ ਤੇ ਐਡੀਟਿੰਗ ਕਿਵੇਂ ਕਰ ਸਕਦੇ ਹਾਂ, ਵੀ ਸਾਨੂੰ ਸਮਝ ਨਹੀਂ ਆਉਂਦੀ ਹੈਗੀ, ਵੀ ਸਾਨੂੰ ਮਤਲਬ ਵੀ ਕਲੀਅਰ ਕੱਲੀ ਕੱਲੀ ਚੀਜ਼ ਦੇ ਬਾਰੇ ਦੱਸੋ। ਸੋ ਫਿਰ ਮੈਂ ਸੋਚਿਆ ਜੀ ਕਿਉਂ ਨਾ ਮੈਂ ਨਾ ਇੱਕ ਮਤਲਬ ਵੀ ਸੀਰੀਜ਼ ਸ਼ੁਰੂ ਕਰ ਲੈਣਾ ਇੱਕ ਹਫ਼ਤੇ ਦੀ। ਇੱਕ ਹਫ਼ਤੇ ਦੀ ਮੈਂ ਇੱਕ ਸੀਰੀਜ਼ ਸ਼ੁਰੂ ਕਰਨ ਲੱਗਾ ਵਾਂ, ਜਿਹਦੇ ਵਿੱਚ ਮੈਂ ਨਾ ਤੁਹਾਨੂੰ ਸਿਰਫ ਕੱਲੀ ਵੀਡੀਓ ਐਡੀਟਿੰਗ ਸਿਖਾਵਾਂਗਾ, ਜ਼ੀਰੋ ਤੋਂ ਲੈ ਕੇ ਸੌ ਤੱਕ, ਜਿਹਨੂੰ ਕਹਿੰਦੇ ਆਪਾਂ A ਤੋਂ ਲੈ ਕੇ Z ਤੱਕ। A ਤੋਂ ਲੈ ਕੇ Z ਤੱਕ ਤੁਹਾਨੂੰ ਮੈਂ ਪ੍ਰੋਪਰਲੀ ਫੋਨ ਦੇ ਉੱਤੇ ਤੁਹਾਨੂੰ ਮੈਂ ਐਡੀਟਿੰਗ ਕਰਨੀ ਸਿਖਾਵਾਂਗਾ। ਜਿਹੜੇ ਟੂਲ ਨੇ ਕੱਲੇ ਕੱਲੇ, ਕਿਹੜੇ ਕਿਹੜੇ ਟੂਲ ਨੂੰ ਕਿਵੇਂ ਤੁਸੀਂ ਵਰਤਣਾ ਵਾ, ਕਿਵੇਂ ਤੁਸੀਂ ਟੈਕਸਟ ਲਿਖਣਾ ਵਾ, ਕਿਵੇਂ ਤੁਸੀਂ ਬੈਕਗ੍ਰਾਉਂਡ ਮਿਊਜ਼ਿਕ ਲਗਾਉਣਾ, ਕਿਵੇਂ ਤੁਸੀਂ ਆਪਣੀ ਵੌਇਸ ਰਿਕਾਰਡ ਕਰਨੀ ਆ, ਕਿਵੇਂ ਤੁਸੀਂ ਵੀਡੀਓ ਉਹਦੇ ਤੇ ਲਗਾਉਣੀ ਆ, ਕਿਵੇਂ ਤੁਸੀਂ ਵੀਡੀਓ ਤੇ ਟ੍ਰਾਂਜੈਕਸ਼ਨ ਕਰਨੀ ਆ, ਕਿਵੇਂ ਵੀਡੀਓ ਤੇ ਤੁਸੀਂ ਇਫੈਕਟ ਲਾਉਣਾ ਵਾ, ਉਹ ਕੱਲੀ ਕੱਲੀ ਚੀਜ਼ ਨਾ ਮੈਂ ਤੁਹਾਨੂੰ ਦੱਸਦਾ ਰਹੂੰਗਾ। ਇਹ ਆਪਣਾ ਹੋਊਗਾ ਸੱਤ ਦਿਨ ਦਾ, ਹਫਤੇ ਦਾ ਆਪਾਂ ਇੱਕ ਇਹਦਾ ਮਤਲਬ ਚਲਾਵਾਂਗੇ ਸੀਰੀਜ਼ ਜਿਹੜੀ। ਇਹਦੇ ਵਿੱਚ ਆਪਾਂ ਮੈਂ ਤੁਹਾਨੂੰ ਦਿਖਾਊਂਗਾ ਜਿਹੜਾ ਪਹਿਲੀ ਚੀਜ਼ ਆ ਹਨਾ, ਮਤਲਬ ਵੀ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਕਿਵੇਂ ਰੱਖਣਾ ਵਾ। ਜਿਹੜੇ ਕੱਲੇ ਕੱਲੇ ਟੂਲ ਨੇ ਨਾ ਵੀਡੀਓ ਦੇ, ਮਿਊਜ਼ਿਕ ਦਾ ਹੋ ਗਿਆ, ਫੋਟੋ ਦਾ ਹੋ ਗਿਆ, ਟੈਕਸਟ ਦਾ ਹੋ ਗਿਆ, ਸਾਊਂਡ ਦਾ ਹੋ ਗਿਆ, ਉਹ ਕੱਲੇ ਕੱਲੇ ਟੌਪਿਕ ਨੂੰ ਆਪਾਂ ਕਵਰ ਕਰਾਂਗੇ। ਇੱਕ ਵੀਡੀਓ ਦੇ ਵਿੱਚ ਆਪਾਂ ਸਿਰਫ ਦੋ ਹੀ ਦੋ ਟੌਪਿਕ ਹੀ ਆਪਾਂ ਕਵਰ ਕਰਾਂਗੇ। ਜਿਵੇਂ ਮੰਨ ਕੇ ਚੱਲੋ ਇੱਕ ਵੀਡੀਓ ਦਾ ਹੋ ਗਿਆ, ਇੱਕ ਟੈਕਸਟ ਦਾ ਹੋ ਗਿਆ, ਬਸ ਸਿਰਫ ਇੱਕ ਵੀਡੀਓ ਦੇ ਵਿੱਚ। ਇਹ ਮੇਰੀ ਹਫਤੇ ਦੇ ਵਿੱਚ ਰੋਜ਼ ਇੱਕ ਵੀਡੀਓ ਆਉਂਦੀ ਰਹੇਗੀ, ਇੱਕ ਹਫਤੇ ਦਾ ਕੋਰਸ ਆਪਣਾ ਇਹ। ਜੇ ਤੁਸੀਂ ਮੇਰੀ ਇਹ ਵੀਡੀਓ ਦੇਖ ਕੇ ਐਡੀਟਿੰਗ ਤੁਸੀਂ ਕਰਨੀ ਸ਼ੁਰੂ ਕਰ ਦੋਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਨਾ ਐਡੀਟਿੰਗ ਦੇ ਬਹੁਤ ਵਧੀਆ ਤੁਸੀਂ ਮਾਸਟਰ ਬਣ ਜਾਓਗੇ, ਐਡੀਟਿੰਗ ਦੀ ਤੁਸੀਂ ਨੇਰੀ ਲਿਆ ਦੋਗੇ। ਤੇ ਤੁਸੀਂ ਆਪਣੀ ਕੋਈ ਵੀ ਵੀਡੀਓ ਤੁਸੀਂ ਸ਼ੂਟ ਕਰਦੇ ਹੋ ਤੇ ਉਹਨੂੰ ਐਡੀਟਿੰਗ ਤੁਸੀਂ ਬੜੇ ਸੌਖੇ ਤਰੀਕੇ ਨਾਲ ਤੁਸੀਂ ਕਰ ਲਓਗੇ, ਕਿਉਂਕਿ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਮੈਂ ਤੁਹਾਨੂੰ ਦੱਸਦਾ ਰਹੂੰਗਾ ਬੜੇ ਆਰਾਮ ਨਾਲ। ਤੇ ਜਿਹੜੀ ਆਪਣੀ ਵੀਡੀਓ ਹੋਊਗੀ ਉਹ ਜ਼ਿਆਦਾ ਲੰਬੀ ਵੀ ਨਹੀਂ ਹੋਊਗੀ। ਆਪਣੀ ਜਿਹੜੀ ਵੀਡੀਓ ਦੀ ਟਾਈਮ ਲੈਂਥ ਹੋਏਗੀ ਪੰਜ ਤੋਂ ਲੈ ਕੇ ਸੱਤ ਮਿੰਟ ਦੀ ਹੋਏਗੀ ਬਸ। ਇਸ ਤੋਂ ਜ਼ਿਆਦਾ ਆਪਣੀ ਵੀਡੀਓ ਦੀ ਜਿਹੜੀ ਟਾਈਮ ਲੈਂਥ ਆ ਉਹ ਨਹੀਂ ਹੋਊਗੀ। ਆਪਾਂ ਟਾਈਮ ਲੈਂਥ ਜ਼ਿਆਦਾ ਆਪਾਂ ਰੱਖਣੀ ਨਹੀਂ ਹੈਗੀ, ਕਿਉਂਕਿ ਆਪਾਂ ਇਹਦੇ ਵਿੱਚ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਦੋ ਦੋ ਟੂਲ ਹੀ ਆਪਾਂ ਕਵਰ ਕਰਿਆ ਕਰਨਾ, ਤਾਂ ਜੋ ਤੁਹਾਨੂੰ ਆਸਾਨੀ ਨਾਲ ਸਮਝ ਪੈ ਜੇ। ਤੇ ਆਪਾਂ ਸਿਰਫ ਦੋ ਟੂਲ ਹੀ ਕਵਰ ਕਰਿਆ ਕਰਨਾ, ਜਿਹਦੇ ਨਾਲ ਮਤਲਬ ਵੀ ਤੁਸੀਂ ਨਾ ਬੜੀ ਆਸਾਨੀ ਨਾਲ ਤੁਸੀਂ ਸਿੱਖ ਸਕੋਗੇ। ਅਗਰ ਤੁਹਾਨੂੰ ਫਿਰ ਵੀ ਕਿਤੇ ਪ੍ਰੋਬਲਮ ਆ ਰਹੀ ਹੈ ਐਡੀਟਿੰਗ ਦੇ ਵਿੱਚ, ਕਿਤੇ ਵੀ ਪ੍ਰੋਬਲਮ ਆ ਰਹੀ ਆ, ਤਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਸੇਜ ਕਰ ਸਕਦੇ ਹੋ ਜੀ, ਜਾਂ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ। ਜੋ ਵੀ ਤੁਹਾਡੀ ਪ੍ਰੋਬਲਮ ਆ, ਜੋ ਵੀ ਤੁਹਾਡੀ ਪਰੇਸ਼ਾਨੀ ਆ, ਤੁਸੀਂ ਪੁੱਛ ਸਕਦੇ ਹੋ ਐਨੀ ਟਾਈਮ ਤੁਸੀਂ। ਸੋ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਬਾਰੇ ਤੁਹਾਨੂੰ ਮੈਂ ਗਾਈਡ ਕਰਦਾ ਰਹਾਂਗਾ ਵੀ ਆਪਾਂ ਕਿਹੜੀ ਕਿਹੜੀ ਚੀਜ਼ ਨੂੰ ਆਪਾਂ ਕਿਵੇਂ ਕਵਰ ਕਰਨਾ ਵਾ, ਕਿਵੇਂ ਬੈਕਗ੍ਰਾਉਂਡ ਮਿਊਜ਼ਿਕ ਲਗਾਉਣਾ ਵਾ, ਕਿਵੇਂ ਆਪਾਂ ਟੈਕਸਟ ਲਿਖਣਾ ਵਾ, ਕਿਵੇਂ ਆਪਾਂ ਫੋਟੋ ਲਾਉਣੀ ਆ।
ਕਾਰਟੂਨ ਵਾਲੀ ਵੀਡੀਓ ਵੀ ਮੈਂ ਤੁਹਾਨੂੰ ਐਡਿਟ ਕਰਕੇ ਦੱਸਾਂਗਾ, ਵਲੋਗ ਵੀ ਦੱਸਾਂਗਾ। ਬਾਕੀ ਤੁਸੀਂ ਮੈਨੂੰ ਦੱਸਣਾ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਕਿ ਵੀਰ ਜੀ ਇਸ ਟੌਪਿਕ ਦੇ ਉੱਤੇ ਸਾਨੂੰ ਮਤਲਬ ਐਡਿਟ ਕਰਕੇ ਦੱਸੋ, ਆਹ ਵੀਡੀਓ ਨੂੰ ਕਿਵੇਂ ਐਡਿਟ ਕੀਤਾ ਜਾ ਸਕਦਾ ਵਾ, ਜਾਂ ਵਲੋਗ ਨੂੰ ਕਿਵੇਂ ਐਡਿਟ ਕੀਤਾ ਸਕਦਾ, ਕਾਰਟੂਨ ਵਾਲੀ ਵੀਡੀਓ ਨੂੰ ਕਿਵੇਂ ਐਡਿਟ ਕੀਤਾ ਜਾ ਸਕਦਾ ਵਾ। ਸੋ ਤੁਸੀਂ ਮੈਨੂੰ ਕੱਲੀ ਕੱਲੀ ਚੀਜ਼ ਦੇ ਬਾਰੇ ਤੁਸੀਂ ਮੈਨੂੰ ਲਿਖ ਵੀ ਸਕਦੇ ਹੋ, ਉਹਦੇ ਤੇ ਮੈਂ ਵੀਡੀਓ ਬਣਾਉਂਦਾ ਰਹਾਂਗਾ। ਵੈਸੇ ਜਿਹੜੀ ਆਪਣੀ ਇਹ ਸੀਰੀਜ਼ ਹੈ ਜੀ, ਇਹ ਆਪਣੀ ਮਤਲਬ ਵੀ ਹਫ਼ਤੇ ਦੇ ਵਿੱਚ ਮੈਂ ਸਾਰਾ ਕੁਝ ਹੀ ਕਵਰ ਕਰ ਲਾਂਗਾ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਪਲੀਜ਼ ਮੈਂ ਉਹ ਸੀਰੀਜ਼ ਲੈ ਕੇ ਆਵਾਂ ਤਾਂ ਪਲੀਜ਼ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਮੈਂ ਕਿਹੜੇ ਮਤਲਬ ਵੀ ਕਿਹੜੀ ਕਿਹੜੀ ਚੀਜ਼ ਦੇ ਬਾਰੇ ਮਤਲਬ ਤੁਹਾਨੂੰ ਐਡੀਟਿੰਗ ਕਰਨੀ ਸਿਖਾਵਾਂ, ਜਿਵੇਂ ਵਲੋਗ ਹੋ ਗਿਆ, ਕਾਰਟੂਨ ਵਾਲੀ ਵੀਡੀਓ ਹੋ ਗਈ, ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਮੈਂ ਐਡੀਟਿੰਗ ਕਰਨੀ ਸਿਖਾਵਾਂ। ਸੋ ਜਿਹੜਾ ਆਪਾਂ ਵੀਡੀਓ ਆਪਾਂ ਐਡੀਟਰ ਜਿਹੜਾ ਆਪਾਂ ਕਿਹੜਾ ਯੂਜ਼ ਕਰਾਂਗੇ, ਉਹ ਹੈਗਾ V N video editor. V N video editor ਜੀ। ਆਪਾਂ V N video editor ਤੁਸੀਂ ਆਪਣੀ ਪਲੇ ਸਟੋਰ ਦੇ ਐਪਲੀਕੇਸ਼ਨ ਦੇ ਵਿੱਚ ਜਾ ਕੇ ਤੁਸੀਂ ਉਹਨੂੰ ਡਾਊਨਲੋਡ ਕਰ ਲਓ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ, ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ, ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਇਹ ਜਿਹੜੀ ਨਵੀਂ ਸੀਰੀਜ਼ ਆਪਾਂ ਸ਼ੁਰੂ ਕੀਤੀ ਆ ਕਿਵੇਂ ਦੀ ਲੱਗੀ ਹੈ ਜੀ। ਸੋ ਦੋਸਤੋ, ਅਗਰ ਤੁਹਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।